ਜੈ ਸ਼੍ਰੀ ਰਾਮ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਪ੍ਰਭੂ ਸ਼੍ਰੀ ਰਾਮ, ਮੇਰੀ ਝੌਂਪੜੀ ਦੇ ਭਾਗ ਅੱਜ ਖੁੱਲ ਗਏ ਨੇ, ਰਾਮ ਆ ਰਹੇ ਨੇ। ਬੜਾ ਕੋਟਿ ਕੋਟਿ ਸ਼ੁਕਰ ਹੈ ਪ੍ਰਮਾਤਮਾ ਦਾ, ਈਸ਼ਵਰ ਦਾ, ਸਾਡੇ ਰਾਜਾ ਰਾਮਚੰਦਰ ਜੀ ਮਹਾਰਾਜ। ਬੇਸਬਰੀ ਨਾਲ ਇੰਤਜ਼ਾਰ ਸੀ, ਸਾਡੇ ਕਈ ਪੀੜ੍ਹੀਆਂ ਗੁਜ਼ਰ ਗਈਆਂ, ਵੱਡੇ ਵਡੇਰੇ ਇਸ ਚੀਜ਼ ਦੀ ਉਡੀਕ ਕਰਦੇ ਰਹੇ ਕਿ ਕਦੋਂ ਲੱਲਾ ਜੀ ਆਪਣੇ ਗ੍ਰਹਿ ਵਿੱਚ ਸਥਾਪਿਤ ਹੋਣਗੇ। ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ। ਇਹ ਕਾਰਡ ਵੀ ਤੁਸੀਂ ਮੇਰੇ ਹੱਥ ਦੇਖ ਰਹੇ, ਬਾਈ ਜਨਵਰੀ ਅਯੋਧਿਆ, ਲੱਲਾ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਮੂਰਤੀ ਸਥਾਪਨਾ। ਸੋ ਮੈਂ ਆਪਣੇ ਪੂਰੇ ਹੀ ਸ਼- patti ਸ਼ਹਿਰ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਬ੍ਰਹਮੰਡ ਵਾਸੀਆਂ ਨੂੰ ਕਹਿਣਾ, ਮੈਂ ਅਪੀਲ ਕਰਦਾ ਹੱਥ ਜੋੜ ਕੇ ਕਿ ਉਸ ਦਿਨ ਬਾਈ ਜਨਵਰੀ ਵਾਲੇ ਦਿਨ ਖੂਬ ਖੁਸ਼ੀਆਂ ਮਨਾਓ, ਇੰਨੀਆਂ ਖੁਸ਼ੀਆਂ ਮਨਾਓ ਕਿ ਲੱਲਾ ਜੀ ਅਯੋਧਿਆ ਨਹੀਂ, ਸਾਡੇ ਘਰ ਵਿੱਚ ਵੀ ਆ ਰਹੇ ਨੇ। ਇੰਨੀਆਂ ਖੁਸ਼ੀਆਂ ਮਨਾਓ, ਦੀਪਮਾਲਾ ਕਰੋ, ਮੂੰਹ ਮਿੱਠੇ ਕਰੋ, ਲੰਗਰ ਭੰਡਾਰੇ ਲਾਓ, ਖੂਬ ਜਿਹਨੂੰ ਕਹਿੰਦੇ ਆ ਕਿ ਮੌਜ ਮਸਤੀ ਵਿੱਚ ਆ ਕੇ ਉਹਦੇ ਰਾਮ ਨਾਮ ਦੇ ਸਿਮਰਨ ਵਿੱਚ ਰਾਮ ਨਾਮ ਦਾ ਗੁਣਗਾਨ ਕਰੋ। ਜਿੱਦਾਂ ਠੰਡ ਪੈ ਰਹੀ ਹੈ, ਲੋਕੀ ਕਹਿ ਰਹੇ ਕਿ ਸ਼ੀਤ ਲਹਿਰ ਚੱਲ ਰਹੀ ਹੈ। patti ਵਾਲਿਓ, ਸ਼ੀਤ ਲਹਿਰ ਨਹੀਂ, ਰਾਮ ਲਹਿਰ ਚਲਾਓ। ਜਾਗੋ ਹਿੰਦੂ ਜਾਗੋ, ਪੂਰਾ ਪੂਰੇ ਪੂਰੇ ਸਮਸਤ ਹਿੰਦੁਸਤਾਨ ਨੂੰ ਜਾਗੋ। ਰਾਮ ਜੀ ਆ ਰਹੇ ਨੇ, ਸਾਡੇ ਰਾਜਾ ਜੀ ਆ ਰਹੇ ਨੇ, ਸਾਡੇ ਪ੍ਰਭੂ ਜੀ ਆ ਰਹੇ ਨੇ, ਸਾਡੇ ਈਸ਼ਟ ਆ ਰਹੇ ਨੇ। ਬਾਈ ਜਨਵਰੀ ਵਾਲੇ ਦਿਨ ਆਪਾਂ ਦੀਪਮਾਲਾ ਕਰਨੀ, ਪੂਰੇ ਸ਼ਹਿਰ ਨੂੰ ਚਕਾਚੌਂਧ ਕਰਨਾ ਹੈ। ਹਰ ਘਰ ਵਿੱਚ, ਹਰ ਮੰਦਿਰ ਵਿੱਚ, ਹਰ ਚੌਂਕ, ਹਰ ਗਲੀ ਵਿੱਚ ਜੈ ਜੈਕਾਰ ਹੋਣੀ ਚਾਹੀਦੀ, ਪ੍ਰਭੂ ਰਾਮ ਨਾਮ ਦੀ ਜੈ ਜੈਕਾਰ ਹੋਣੀ ਚਾਹੀਦੀ ਹੈ। ਇਹ ਮੇਰੀ ਸਾਰਿਆਂ ਨੂੰ ਅਪੀਲ ਹੈ ਤੇ ਬਹੁਤ ਬਹੁਤ ਵਧਾਈ patti ਸ਼ਹਿਰ ਦੇ ਤਮਾਮ ਜਿੰਨੀਆਂ ਵੀ ਇੱਥੋਂ ਦੀਆਂ ਸੰਗਠਨਾਂ ਨੇ, ਜਿਹੜੇ ਧਾਰਮਿਕ ਸੰਸਥਾਵਾਂ ਨੇ, ਮੰਦਿਰ ਨੇ, ਮੰਦਿਰਾਂ ਵਿੱਚ ਵੀ ਪ੍ਰੋਗਰਾਮ ਹੋ ਰਹੇ ਨੇ, ਅ, ਰਾਮਲੀਲਾ ਕਲੱਬਾਂ 'ਚ ਵੀ ਪ੍ਰੋਗਰਾਮ ਹੋ ਰਹੇ ਨੇ। ਸਾਰਿਆਂ ਨੂੰ ਬੜਾ ਬੜਾ ਸ਼ੁਕਰ ਹੈ ਸਭ ਦਾ, ਸਭ ਨੂੰ ਬਹੁਤ ਬਹੁਤ ਵਧਾਈ ਹੈ। ਰਾਮ ਨਾਮ ਦਾ ਗੁਣਗਾਨ ਕਰੋ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬੋਲ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।